ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। khalistan ਅਫੇਅਰਸ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਸੋਲਾਂ ਦਸੰਬਰ ਦੋ ਹਜ਼ਾਰ ਸੋਲਾਂ, ਤਿੰਨ ਪੋਹ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅੱਜ ਦੀਆਂ ਵਿਚਾਰਾਂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਯਾਦ ਦਹਾਨੀ ਕਰਾਣੀ ਚਾਹਾਂਗੇ ਆਪਣੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਕਿ ਅੱਜ ਸ਼ਾਮ ਨੂੰ ਦਸ ਵਜੇ ਤੋਂ ਬਾਅਦ ਦਸ ਤੋਂ ਗਿਆਰਾਂ, ਸਵਾ ਗਿਆਰਾਂ ਤੱਕ ਕੇਸਰੀ ਪੈਂਡਾ, ਜਿਹੜੀ ਟੈਲੀਫਿਲਮ ਹੈ, ਜਿਹਦੇ ਬਾਰੇ ਪਿਛਲੇ ਆਲਮੋਸਟ ਇੱਕ ਹਫ਼ਤੇ ਤੋਂ ਪ੍ਰੋਮੋ ਵੀ ਚੱਲ ਰਿਹਾ ਸੀ, ਉਹ ਦਿਖਾਈ ਜਾਏਗੀ।
ਜੀ
ਉਹ ਦਿਲਚਸਪੀ ਦਾ ਬਾਇਸ ਹੋਏਗੀ ਤੇ ਦਰਸ਼ਕ ਇਸ ਨੂੰ ਜ਼ਰੂਰ ਦੇਖਣ। ਅੱਜ ਕਿਉਂਕਿ ਮੋਸਟਲੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸ਼ੁੱਕਰਵਾਰ ਵਾਲੇ ਦਿਨ ਅਸੀਂ ਕੋਈ ਨਾ ਕੋਈ ਇਤਿਹਾਸਕ ਪਰਸਪੈਕਟਿਵ, ਹਿਸਟੋਰੀਕਲ ਪਰਸਪੈਕਟਿਵ ਤੋਂ ਵੀ ਗੱਲ ਕਰੀਏ।
ਜੀ।
ਹਾਲਾਂਕਿ ਸਾਡੇ ਰੂਟੀਨ ਪ੍ਰੋਗਰਾਮਾਂ ਦੇ ਵਿੱਚ ਵੀ ਕੁਛ ਨਾ ਕੁਛ ਹੁੰਦਾ ਹੈ ਜਿਹੜਾ ਕਿ ਪਾਸਟ ਔਰ ਪ੍ਰੈਜ਼ੈਂਟ ਦੋਨਾਂ ਨਾਲ ਰਿਲੇਟ ਕਰਦਾ। ਅੱਜ ਮੈਂ ਦੇਖ ਰਿਹਾ ਸੀ, ਕਿਉਂਕਿ ਬਹੁਤ ਵਾਰ ਅਸੀਂ ਇਹ ਤਾਂ ਕੋਟ ਵੀ ਕਰਦੇ ਹਾਂ, ਆਪਣੀਆਂ ਮੈਂ ਸਪੀਚਸ ਵੀ ਕਹਿੰਦਾ, ਲਿਖਤਾਂ 'ਚ ਵੀ ਕਹਿੰਦਾ ਕਿ ਨਾਰਥ ਈਸਟ ਦੇ ਵਿੱਚ ਜਿਹੜੀਆਂ ਭਾਰਤ ਦੀਆਂ ਸੱਤ ਸਟੇਟਾਂ ਨੇ ਉੱਤਰ ਪੂਰਬ ਦੀਆਂ, ਜਿਨ੍ਹਾਂ ਦੇ ਵਿੱਚ ਅਸਾਮ ਹੈ, ਨਾਗਾਲੈਂਡ ਹੈ, ਮੇਘਾਲਿਆ ਹੈ, ਮਿਜ਼ੋਰਮ ਹੈ, ਅਰੁਣਾਚਲ ਪ੍ਰਦੇਸ਼ ਹੈ, ਇਹ ਸਾਰੀਆਂ ਹੀ ਜਿਹੜੀਆਂ ਨੇ ਇਹਨਾਂ ਦੇ ਵਿੱਚ ਜਿਹੜਾ ਇੱਕ ਫੌਜ ਦੇ ਜ਼ੋਰ ਦੇ ਨਾਲ ਹੀ ਰੂਲ ਕਰ ਰਹੇ ਨੇ ਇੰਡੀਅਨ ਸਟੇਟ।
ਜੀ
ਔਰ ਖਾਸ ਤੌਰ ਤੇ ਜਿਹੜੀ ਲੰਬਾ ਵਕਤ ਮਿਜ਼ੋਆਂ ਦੀ ਸਟਰਗਲ ਚੱਲੀ, ਜਿਨ੍ਹਾਂ ਦੇ ਵਿੱਚ ਲਾਲ ਡੈਂਗਾ ਲੰਬਾ ਵਕਤ ਇੰਗਲੈਂਡ ਦੇ ਵਿੱਚ ਜਿਹੜਾ ਉਹ ਇਨ ਐਗਜ਼ਾਈਲ ਰਿਹਾ। ਇਸੇ ਤਰ੍ਹਾਂ ਨਾਗਿਆਂ ਦਾ ਲੀਡਰ ਫੀਜ਼ੋ, ਉਹ ਵੀ ਇੰਗਲੈਂਡ ਦੇ ਵਿੱਚ ਰਿਹਾ, ਉਹਦੀ ਡੈਥ ਹੋ ਗਈ। ਨਾਗਿਆਂ ਦੀ ਸਟਰਗਲ ਉਹ ਅੱਜ ਵੀ ਗੱਲਬਾਤ ਦੇ ਹਵਾਲੇ ਨਾਲ ਉਹਨੂੰ ਜਾਰੀ ਰੱਖਿਆ ਹੋਇਆ ਹੈ।
ਜੀ।
ਅਸਾਮ ਦੇ ਵਿੱਚ ਬੇਸ਼ੱਕ ਬੀਜੇਪੀ ਦੀ ਸਰਕਾਰ ਬਣ ਗਈ ਹੈ, ਪਰ ਅਸਾਮ ਦੇ ਵਿੱਚ ਵਾਇਲੈਂਟ ਮੂਵਮੈਂਟਸ ਮੂਵਮੈਂਟ ਇਸ ਦੇ ਉੱਤੇ ਚੱਲੀ ਹਮੇਸ਼ਾ ਆਪਣੀ ਐਥਨੀਸਿਟੀ ਲਈ ਔਰ ਅਸਾਮ ਦੀ ਆਜ਼ਾਦੀ ਲਈ ਵੀ। ਔਰ ਇਸੇ ਤਰ੍ਹਾਂ ਮਨੀਪੁਰ ਦੀ ਇੱਕ ਆਪਣੀ ਕਿਸਮ ਦੀ ਸਟਰਗਲ ਹੈ। ਸੋ ਕੁੱਲ ਮਿਲਾ ਕੇ ਭਾਵੇਂ ਭਾਰਤ ਨੇ ਉੱਥੇ ਫੌਜ ਦੇ ਜ਼ੋਰ ਦੇ ਨਾਲ ਸਿਵਲੀਅਨ ਐਡਮਿਨਿਸਟ੍ਰੇਸ਼ਨਸ ਵੀ ਖੜੇ ਕੀਤੇ ਹੋਏ ਨੇ, ਚੋਣਾਂ ਵੀ ਹੋ ਜਾਂਦੀਆਂ ਨੇ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਦਾ ਉੱਤਰ ਪੂਰਬ ਦਾ ਇੱਕ ਆਪਣਾ ਇਤਿਹਾਸ ਹੈ। ਉਹ ਭਾਰਤ ਦਾ ਹਿੱਸਾ ਆਪਣੇ ਆਪ ਨੂੰ ਨਹੀਂ ਮੰਨਦੇ।
ਜੀ
ਔਰ ਉਸ ਸਾਰਿਆਂ ਨੂੰ ਜੇ ਭਾਰਤ ਦੇ ਵਿੱਚ ਅੱਜ ਬੀਜੇਪੀ ਦੇ ਥੱਲੇ ਜਾਂ ਆਰ ਐਸ ਐਸ ਦੇ ਏਜੰਡੇ ਤੇ ਐਕਟ ਕਰਦੇ ਆ। ਇੱਕ ਨੇਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਔਰ ਜਿਹੜੇ ਉਹਨਾਂ ਦੇ ਹੀਰੋ ਜਿਹੜੇ ਅੰਗਰੇਜ਼ਾਂ ਦੇ ਖਿਲਾਫ ਲੜੇ, ਉਹਨਾਂ ਨੂੰ ਇਹ ਨੈਸ਼ਨਲ ਹੀਰੋ ਬਣਾਉਣਾ ਚਾਹੁੰਦੇ ਨੇ india ਨਾਲ ਜੋੜ ਕੇ, ਤੇ ਉਹਨੂੰ ਵੀ ਉਹ ਉਵੇਂ ਹੀ ਰੈਜ਼ਿਸਟ ਕਰਦੇ ਨੇ ਜਿਵੇਂ ਕਿ ਉਹ india ਨੂੰ ਬ੍ਰਿਟਿਸ਼ ਨੂੰ ਜਿਵੇਂ ਉਹਨਾਂ ਨੇ ਕੀਤਾ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਜਿਵੇਂ ਗੱਲ ਕੀਤੀ ਸੀ ਪਿਛਲੇ ਦਿਨਾਂ 'ਚ ਵੀ ਕਿਵੇਂ Punjab 'ਚੋਂ ਇਹ ਸਿੱਖਾਂ ਦੀ ਹਿਸਟਰੀ ਨੂੰ ਬਿਲਕੁਲ ਯਾਦਾਂ 'ਚੋਂ ਮਿਟਾ ਰਹੇ ਨੇ, ਔਰ ਅਸੀਂ ਦੇਖਿਆ ਵੀ ਫਿਲੌਰ ਦਾ ਕਿਲ੍ਹਾ ਸਿੱਖ ਰਾਜ ਦਾ ਉਹ ਪੁਲਿਸ ਦੇ ਹਵਾਲੇ ਕਰਕੇ ਟਾਰਚਰ ਸੈਂਟਰ ਬਣਾਇਆ, ਤੇ ਕਿਲ੍ਹਾ ਗੋਬਿੰਦਗੜ੍ਹ ਜਿਹੜਾ ਕਿ ਇੱਕ ਯੂਨੀਕ ਫੋਰਟ ਜਿੱਥੇ ਤੋਸ਼ਾ ਖਾਨਾ, ਕੋਹੇਨੂਰ ਹੀਰਾ ਔਰ ਸਾਡਾ ਪ੍ਰਾਈਡ ਸੀ, ਉਸ ਨੂੰ ਇਹਨਾਂ ਨੇ ਮਨੋਰੰਜਨ ਪਾਰਕ, ਥੀਮ ਪਾਰਕ ਔਰ ਮਾਇਆ ਨਗਰੀ ਬਣਾ ਦਿੱਤਾ। ਔਰ ਇਸੇ ਤਰ੍ਹਾਂ ਕੱਲ੍ਹ ਹੀ ਕੋਈ ਮੈਨੂੰ ਦੱਸ ਰਿਹਾ ਸੀ ਕਿ ਜੀ ਕੋਈ ਦਿੱਲੀ ਟੈਕਸਟ ਬੁੱਕ ਹੈ ਜਿਹਦੇ 'ਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਦਾਸਤਾਨ ਹੈ, ਛੋਟੇ ਸਾਹਿਬਜ਼ਾਦਿਆਂ ਦੀ, ਔਰ ਉਹਦੇ ਜਿਹੜੇ ਡਾਇਲੌਗ ਚੱਲ ਰਹੇ ਨੇ ਕਿ ਜੀ ਉਹ ਕੰਧ ਉਸਰਨ ਲੱਗੀ ਔਰ ਜਿਹੜਾ ਜਦੋਂ ਥੋੜ੍ਹੀ ਥੋੜ੍ਹੀ ਉੱਪਰ ਹੋਈ ਤਾਂ ਜ਼ੋਰਾਵਰ ਸਿੰਘ ਦੀਆਂ ਅੱਖਾਂ 'ਚ ਅੱਥਰੂ ਆ ਗਏ, ਤੇ ਫਤਿਹ ਸਿੰਘ ਨੇ ਕਿਹਾ ਜੀ ਤੂੰ ਵੀਰ ਕਿਉਂ ਕਰ ਰਿਹਾ, ਡਰ ਗਿਆ? ਉਹਨੇ ਕਿਹਾ ਨਹੀਂ, ਮੈਂ ਇਸ ਲਈ ਹੈ ਕਿ ਤੈਨੂੰ ਜਿਹੜੀ ਹੈ ਸ਼ਹੀਦੀ ਪਹਿਲਾਂ ਮਿਲੇਗੀ, ਮੈਨੂੰ ਬਾਅਦ 'ਚ ਮਿਲੇਗੀ, ਔਰ ਮੈਂ ਅਸੀਂ ਇਹ ਹਿੰਦੂ ਧਰਮ ਦਾ ਸਾਡਾ ਇਹ ਪ੍ਰਾਈਡ ਹੈ ਕਿ ਇਵੇਂ ਹੋਏ ਉਵੇਂ। ਸੋ ਮਤਲਬ ਇਹ ਸਾਰੀ ਨਵੀਂ ਹਿਸਟਰੀ ਜਿਹੜੀ ਹੈ ਉਹ ਸਾਰਾ ਸਿੱਖ ਸਿੱਖਾਂ ਨੂੰ ਉਹ ਹਿੰਦੂਆਂ ਦੇ ਖਾਤੇ 'ਚ ਪਾਉਣ ਦੀ ਲਾਈਨ ਹੈ। ਇਹੀ ਹਾਲ ਜਿਹੜਾ Punjab ਦੇ ਵਿੱਚ ਜਦੋਂ ਵੀ ਤੁਸੀਂ ਕੋਈ ਦੇਖਦੇ ਹੋ ਕਿ ਕੋਈ ਵੀ ਵਾਕਿਆ, ਹੁਣ ਬੰਦਾ ਸਿੰਘ ਬਹਾਦਰ ਦਾ ਜਦੋਂ ਕਿਤੇ ਇਹ ਮਨਾਉਂਦੇ ਨੇ ਦਿੱਲੀ ਦੇ ਵਿੱਚ, ਔਰ ਉਹਨੂੰ ਪ੍ਰੈਜ਼ੈਂਟ ਹੀ ਜਿਵੇਂ ਇਵੇਂ ਕੀਤਾ ਹੁੰਦਾ ਜਿਵੇਂ ਵੈਰਾਗੀ ਹੁੰਦਾ, ਰੰਗਾਂ ਦੀ ਚੋਣ, ਜਿਸ ਕਿਸਮ ਦਾ ਆਲਾ ਦੁਆਲਾ।
ਜੀ
ਸੋ ਸਾਡਾ ਜਥੇਦਾਰ ਬਾਬਾ ਬੰਦਾ ਸਿੰਘ ਬਹਾਦਰ ਪਹਿਲਾ ਸਿੱਖ ਰਾਜ ਸਥਾਪਿਤ ਕਰਨ ਵਾਲਾ, ਉਹਨੂੰ ਇਹਨਾਂ ਨੇ ਬੰਦਾ ਵੈਰਾਗੀ ਬਣਾ ਤਾ ਰਿਹਾ। ਲੇਕਿਨ ਇਹ ਕੈਂਪੇਨ ਕਿਸ ਤਰੀਕੇ ਨਾਲ ਉੱਤਰ ਪੂਰਬ ਦੇ ਵਿੱਚ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਔਰ ਉਹਨਾਂ ਲੋਕਾਂ ਨੇ ਕਿਵੇਂ ਰੈਜ਼ਿਸਟ ਕੀਤਾ, ਇਸ ਸੰਬੰਧੀ ਇੱਕ ਆਰਟੀਕਲ ਮੇਰੀਆਂ ਨਿਗਾਹ ਚੋਂ ਗੁਜ਼ਰਿਆ ਹੈ, ਤਾਂ ਇਹ ਪੁਰਾਣਾ ਛਪਿਆ ਹੋਇਆ ਹੈ।
ਜੀ।
ਗਾਰਗਾ ਚੈਟਰਜੀ ਇੱਕ ਜਰਨਲਿਸਟ ਨੇ, of Freedom Fighters and Forgotten Heroes, How India Airbrushes its Past to Whitewash its Present, ਕਿ ਜਿਹੜੇ ਪਾਸਟ ਦੀ ਗਲੋਰੀ ਹੈ ਉਹਨੂੰ ਉਹ ਜਿਹੜੇ ਨੇ ਉਹ ਫੁਹਾਰਾ ਬਰਸ਼ ਦੇ ਨਾਲ ਧੋ ਰਹੇ ਨੇ ਤੇ ਆਪਣਾ ਪ੍ਰੈਜ਼ੈਂਟ ਬਣਾਉਣ ਲਈ ਉਹਨੂੰ ਵਾਈਟ ਵਾਸ਼ ਕਰ ਰਹੇ ਨੇ, ਸਫੇਦੀ ਕਰ ਰਹੇ ਨੇ, ਤਾਂ ਕਿ ਸਮਾਂ ਪਾ ਕੇ ਲੋਕ ਭੁੱਲ ਜਾਣ ਕਿ ਵੀ ਉਹ ਕੌਣ ਸਨ, ਉਹਨਾਂ ਦਾ ਇਤਿਹਾਸ ਕੀ ਹੈ, ਉਹਨਾਂ ਦੀ ਗਲੋਰੀ ਕੀ ਹੈ। ਔਰ ਅਲਟੀਮੇਟਲੀ ਆਪਣਾ ਇਹ ਜਿਵੇਂ ਇਹਨਾਂ ਨੇ ਕਿੰਨੇ ਹਿਸਟੋਰੀਅਨ ਤੀਹ ਚਾਲੀ ਬਿਠਾਏ ਹੋਏ ਨੇ, ਜਾਲੀ ਇਤਿਹਾਸ ਲਿਖਵਾ ਰਹੇ ਨੇ, ਇਹ ਵੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਐਰੀਅਨਸ ਜਿਹੜੇ ਨੇ ਉਹ ਇੱਥੋਂ ਦੇ ਮੂਲ ਨਿਵਾਸੀ ਨੇ, ਡਰੈਵਿਡਨ ਨਹੀਂ ਨੇ। ਜਿਹੜੀਆਂ ਚੀਜ਼ਾਂ ਪ੍ਰੂਫ ਨੇ, ਜਿਨ ਪ੍ਰੂਵ ਹੋਈਆਂ ਆਰਕੀਓਲੋਜੀਕਲ ਦੂਸਰੇ ਸੋਰਸਸ ਤੋਂ, ਉਹਨੂੰ ਵੀ ਔਰ ਆਪਣਾ ਇਹ ਜਾਲੀ ਸ਼ਹੀਦ ਵੀ ਬਣਾ ਰਹੇ ਨੇ, ਜਾਲੀ ਹੀਰੋ ਵੀ ਬਣਾ ਰਹੇ ਨੇ।
ਜੀ।
ਜਿਵੇਂ ਇਹਨਾਂ ਨੇ ਸਾਵਰਕਰ ਨੂੰ ਉਭਾਰਿਆ ਹੈ, ਸ਼ਿਆਮਾ ਪ੍ਰਸਾਦ ਮੁਖਰਜੀ ਨੂੰ ਉਭਾਰਿਆ ਹੈ, ਦੀਨ ਦਿਆਲ ਉਪਾਧਿਆਇ ਨੂੰ ਉਭਾਰਿਆ ਹੈ। ਇਹ ਸਾਰੇ ਜਿਹੜੇ ਜਿਨ੍ਹਾਂ ਦੀ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ, ਆਰਐਸਐਸ ਦੀ ਕੋਈ ਕੰਟਰੀਬਿਊਸ਼ਨ ਈਵਨ ਬ੍ਰਿਟਿਸ਼ ਤੋਂ ਆਜ਼ਾਦ ਕਰਾਉਣ ਚ ਨਹੀਂ। ਔਰ ਦੂਜੇ ਪਾਸੇ ਜੇ ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਜਿਹੜੇ ਮੁਸਲਿਮ ਹੀਰੋ ਨੇ, ਉਹਨਾਂ ਨੂੰ ਪਾਸੇ ਰੱਖ ਕੇ ਉਹਨੂੰ ਸੁਤੰਤਰਤਾ ਯੁੱਧ ਤੇ ਲక్ష్ਮੀ ਬਾਈ ਔਰ ਤਾਂਤੀਆ ਟੋਪੇ ਤੇ ਨਾਨਾ ਫੜਨਾਵੀਸ ਤੇ ਇਹ ਉਹ, ਉਹਨੂੰ ਸਾਰਾ ਹਿੰਦੂਤਵਾ ਦੇ ਖਾਤੇ 'ਚ ਪਾ ਰਹੇ ਨੇ। ਹਾਲਾਂਕਿ ਕੋਈ ਰਾਣੀ ਝਾਂਸੀ ਦੀ ਸਟਰਗਲ ਕੋਈ india ਦੀ ਲਿਬਰੇਸ਼ਨ ਨਹੀਂ ਸੀ ਦੇ ਲਈ ਨਹੀਂ ਸੀ। ਉਹਨੇ ਤਾਂ ਕਿਹਾ ਸੀ ਮੁਝੇ ਮੇਰੀ ਮੁਝੇ ਮੇਰੀ ਝਾਂਸੀ ਵਾਪਸ ਦੋ, ਵੀ ਇਹ ਮੇਰਾ ਸ਼ਹਿਰ ਹੈ, ਮੈਂ ਇਹਦੀ ਰੂਲਰ ਹੈ, ਕਿਉਂਕਿ ਉਹਨਾਂ ਬੱਚਾ ਨਹੀਂ ਸੀ ਉਹਦਾ ਜਿਹੜਾ ਅਡਾਪਟ ਕੀਤਾ, ਉਹਨਾਂ ਨੇ ਮੰਨਿਆ ਨਹੀਂ ਸੀ।
ਜੀ
ਹੁਣ ਇਹ ਜਿਹੜਾ ਸਾਰਾ ਟ੍ਰੈਂਡ ਹੈ, ਜੇ ਇਹਨੂੰ ਇੱਕ ਪਰਸਪੈਕਟਿਵ 'ਚ ਸਮਝਣਾ ਵੀ ਇਹ ਕੀ ਕਰ ਰਹੇ ਨੇ ਔਰ ਕਿਵੇਂ ਹੌਲੀ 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 ਸਾਡਾ ਵੱਡਾ ਹਿੱਸਾ ਵੀ ਜਿਹੜਾ ਇਸ ਦਾ ਸ਼ਿਕਾਰ ਹੋ ਰਿਹਾ। ਬੇਸ਼ੱਕ ਮੈਂ ਅਕਸਰ ਇਹਨੂੰ ਕੋਟ ਕਰਦਾ ਹਾਂ, ਬਟ ਕਈ ਵਾਰ ਇਹ ਚੰਗਾ ਹੁੰਦਾ ਕਿ ਇਨ ਓਰੀਜਨਲ ਤੁਸੀਂ ਕੋਟ ਕਰੋ। ਚੈਕੋਸਲੋਵਾਕੀਆ 'ਚ ਉੱਨੀ ਸੌ ਉਣਾਸੀ ਦੇ ਵਿੱਚ ਜੰਮਿਆ ਮਿਲਾਨ ਕੁੰਦਰਾ ਜਿਹੜਾ, ਉਹ ਇੱਕ ਫ੍ਰੀਲਾਂਸਰ ਕਿਸਮ ਦਾ ਔਰ ਇੱਕ ਬੜਾ ਫ੍ਰੀ ਥਿੰਕਰ, ਥੋੜਾ ਬਹੁਤ ਲੈਫਟਿਸਟ ਲਿਖਾਰੀ ਹੋਇਆ, ਔਰ ਉਸ ਦੀ ਇੱਕ ਬੜੀ ਫੇਮਸ ਕਿਤਾਬ ਹੈ The Book of Laughter and Forgetting।
ਜੀ।
ਇਸ ਦੀਆਂ ਇਹਦੇ ਵਿੱਚ ਛੇ ਸੱਤ ਜਿਹੜੀਆਂ ਨੇ ਸ਼ਾਰਟ ਸਟੋਰੀਜ਼ ਨੇ, ਔਰ ਇਹਦੀ ਇੱਕ ਕੋਟ ਹੈ ਜਿਹਦੇ 'ਚ ਉਹਨੇ ਬੇਸ਼ੱਕ ਉਹ ਚੈਕੋਸਲੋਵਾਕੀਆ ਦਾ ਬੈਕਡ੍ਰੌਪ ਸੀ, ਕਮਿਊਨਿਸਟਾਂ ਦਾ, ਕਿਵੇਂ ਜਿਹੜਾ ਇੱਕ ਹੀਰੋ ਹੁੰਦਾ ਹੈ, ਸਮਾਂ ਪਾ ਕੇ ਜਦੋਂ ਦੂਸਰੇ ਆਉਂਦੇ ਨੇ ਉਹਨੂੰ ਵਾਈਪ ਆਊਟ ਕਰਨ ਦੇ ਲਈ ਉਹਦੀ ਯਾਦ ਵੀ ਲੋਕਾਂ ਚੋਂ ਮਿਟਾ ਦਿੰਦੇ ਨੇ, ਉਹਦਾ ਨਾਮੋ ਨਿਸ਼ਾਨ ਮਿਟਾ ਦਿੰਦੇ ਨੇ, ਜਿਵੇਂ ਸਟਾਲਿਨ ਨੇ ਰਸ਼ੀਆ 'ਚ ਕੀਤਾ। ਔਰ ਇਹੀ ਕੁਝ ਅੱਜ ਆਰਐਸਐਸ ਵਾਲੇ ਸਾਡੇ ਇਤਿਹਾਸ ਨਾਲ ਕਰ ਰਹੇ ਨੇ ਕਿ ਸਿੱਖਾਂ ਦਾ ਜਿਹੜਾ ਪ੍ਰਾਈਡ ਹੈ, ਹਿਸਟਰੀ ਹੈ, ਅਸੀਂ ਲੜੇ ਹੈ, ਅਸੀਂ ਇਹਨਾਂ ਦੀ ਇੱਜ਼ਤ ਨੂੰ ਬਚਾਇਆ ਹੈ, ਅਸੀਂ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਬਚਾਇਆ।
ਜੀ।
ਇਹਨਾਂ ਨੇ ਜੋ ਕੁਝ ਨਵੰਬਰ ਚੁਰਾਸੀ ਚ ਕੀਤਾ ਜਾਂ ਜਿਸ ਅੰਦਾਜ਼ 'ਚ ਅੱਜ ਕਰ ਰਹੇ ਨੇ ਔਰ ਆਪਣਾ ਜਾਲੀ ਲਿਖਵਾ ਰਹੇ ਨੇ। ਸੋ ਇਹਦੇ 'ਚ ਇਸ ਸ਼ਾਰਟ ਸਟੋਰੀ ਦੇ ਵਿੱਚ ਇੱਕ ਦਾ ਮਿਲਾਨ ਕੁੰਦਰਾ ਦਾ ਕੋਟ ਹੈ, ਉਹਦਾ ਪੂਰਾ ਪੈਰਾਗ੍ਰਾਫ ਹੈ: "The first step in liquidating a people is to erase its memory." ਕਿ ਜੇ ਕਿਸੇ ਨੇਸ਼ਨ ਨੂੰ, ਕਿਸੇ ਕੌਮ ਨੂੰ, ਲੋਕਾਂ ਨੂੰ, ਜਦੋਂ ਇਹ people as a nation we use ਹੁੰਦਾ ਹੈ, ਕਿ ਜੇ ਤੁਸੀਂ ਉਹਨਾਂ ਨੂੰ ਲਿਕੁਇਡੇਟ ਕਰਨਾ ਹੈ, ਖਤਮ ਕਰਨਾ ਹੈ, ਤੇ ਪਹਿਲਾ ਕਦਮ ਉਹਦਾ ਹੈ ਕਿ ਉਹਦੀ ਯਾਦਾਸ਼ਤ ਮਿਟਾ ਦਿਓ, ਉਹਦੀ ਯਾਦ ਸ਼ਕਤੀ ਖਤਮ ਕਰ।
ਜੀ।
ਜਦੋਂ ਇਹ ਸਾਨੂੰ ਕਹਿੰਦੇ ਨੇ ਜੀ ਭੂਲ ਜਾਓ ਨਾ ਜੀ, ਬੀਤੇ ਨੂੰ ਭੁੱਲ ਜਾਓ, ਹੁਣ ਨਵਾਂ ਚੈਪਟਰ ਸ਼ੁਰੂ ਕਰੋ। ਸੋ ਉਹ ਐਗਜ਼ੈਕਟਲੀ ਜੋ ਮਿਲਾਨ ਕੁੰਦਰਾ ਨੇ ਕਿਹਾ ਵੀ ਜੇ ਤੁਹਾਨੂੰ ਬੀਤਿਆ ਯਾਦ ਆਏਗਾ, ਜੇ ਤੁਹਾਡੇ ਧੁਰ ਅੰਦਰ ਜੂਨ ਚੁਰਾਸੀ ਦਾ ਢੱਠਾ ਅਕਾਲ ਤਖਤ ਤੇ। ਹੁਣ ਅੱਜ ਹੀ ਮੈਂ ਮੈਸੇਜ ਰਿਕਾਰਡ ਕਰਵਾ ਰਿਹਾ ਸੀ ਕਿਉਂਕਿ ਪਰਸੋਂ ਸ਼ਹੀਦਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਵੈਸਟਮਿਨਸਟਰ ਚ, ਗੁਰਦੁਆਰਾ ਸੁਖ ਸਾਗਰ ਹੈ ਵੈਸਟਮਿਨਸਟਰ ਟਾਊਨ, ਬ੍ਰਿਟਿਸ਼ ਕੋਲੰਬੀਆ ਕੈਨੇਡਾ ਦਾ, ਉੱਥੇ ਸ਼ਹੀਦਾਂ ਦੀ ਯਾਦ 'ਚ ਅਖੰਡ ਪਾਠ ਸਾਹਿਬ ਰੱਖੇ ਨੇ, ਐਤਵਾਰ ਭੋਗ ਹੈ।
ਜੀ।
ਸੋ ਉਹਨਾਂ ਦੇ ਪ੍ਰਬੰਧਕਾਂ ਦਾ ਜਾਂ ਜਿਹੜੇ ਆਰਗੇਨਾਈਜ਼ ਕਰਦੇ ਨੇ ਉਹਨਾਂ ਦਾ ਸੀ ਕਿ ਮੈਂ ਮੈਸੇਜ ਭੇਜਾਂ ਜਿਹੜੇ ਕਿ ਉਹ ਸਕਰੀਨ ਦੇ ਉੱਤੇ ਉਸ ਦਿਨ ਸੰਗਤ ਦੇ ਨਾਲ ਸਾਨੂੰ ਐਡਰੈਸ ਕਰਵਾਉਣਾ ਚਾਹੁੰਦੇ ਸੀ। ਤੇ ਸਾਡੀ ਟੈਕਨੀਕਲ ਟੀਮ ਜਦੋਂ ਕਰ ਰਹੀ ਸੀ ਕਿ ਵੀ ਬੈਕਗ੍ਰਾਉਂਡ ਪਿਕਚਰ ਕੀ ਦਈਏ ਜਦੋਂ ਤੁਸੀਂ ਐਡਰੈਸ ਕਰਨਾ, ਮੈਂ ਕਿਹਾ ਢੱਠਾ ਅਕਾਲ ਤਖਤ। ਹੁਣ ਜਦੋਂ ਤੱਕ ਹਰ ਸਿੱਖ ਦੇ ਅੰਦਰ ਉਹ ਅਕਾਲ ਤਖਤ ਖੰਡਰਾਤ ਬਣਿਆ ਜਿਹੜਾ ਉਹ ਰਹੇਗਾ, ਉਹ ਕਦੇ ਭੁੱਲ ਨਹੀਂ ਸਕੇਗਾ।
ਜੀ ਬਿਲਕੁਲ।
ਔਰ ਇਹ ਸਭ ਤੋਂ ਅੱਜ ਉਹਨੂੰ ਨਵਾਂ ਬਣ ਗਿਆ, ਉੱਥੇ ਬੜਾ ਜਿਹੜਾ ਉਹ ਭਾਵੇਂ ਬਾਹਰ ਪਲਾਜ਼ਾ ਬਣਾ ਦਿਓ, ਬਿਊਟੀਫਿਕੇਸ਼ਨ ਕਰ ਦਿਓ, ਗੇਟ ਲਾ ਦਿਓ, ਪਰ ਜਦੋਂ ਤੱਕ ਹਰ ਸਿੱਖ ਦੇ ਅੰਦਰ ਇਹ ਢੱਠਾ ਅਕਾਲ ਤਖਤ ਨਹੀਂ ਖਲੋਏਗਾ, ਉਹ khalistan ਲਈ ਨਹੀਂ ਖਲੋਏਗਾ। ਉਹ ਇਸ ਰਜੀਮ ਨੂੰ ਜਿਹੜਾ ਹੈ ਉਸ ਦੇ ਸਾਹਮਣੇ ਗੋਡੇ ਟੇਕੇਗਾ ਕਿ ਜੀ ਉਹ ਬਦਲ ਗਿਆ। ਉਹ ਹਰ ਸਿੱਖ ਦੇ ਅੰਦਰ ਉਤਰਿਆ ਹੋਣਾ ਚਾਹੀਦਾ। ਜਿਵੇਂ ਸਾਨੂੰ ਕਦੇ ਜਿਹੜਾ ਹੈ ਉਹ ਦਰਬਾਰ ਸਾਹਿਬ ਦਾ ਅਪਮਾਨ ਨਹੀਂ ਭੁੱਲਿਆ, ਉਹ ਮੱਸਾ ਰੰਗੜ ਹੋਏ, ਅਬਦਾਲੀ ਹੋਏ, ਇਵੇਂ ਸਾਨੂੰ ਕਦੇ ਜੂਨ ਚੁਰਾਸੀ ਨਹੀਂ ਭੁੱਲਣਾ ਚਾਹੀਦਾ। ਜਿੱਦਣ ਅਸੀਂ ਭੁੱਲ ਗਏ, ਇਹ ਫਿਰ ਫਸਟ ਸਟੈਪ ਟੁਵਰਡ, ਜੋ ਮਿਲਾਨ ਕੁੰਦਰਾ ਕਹਿੰਦਾ, the first step in liquidating a people is to erase its memory. ਇਸ ਦੀ ਯਾਦਾਸ਼ਤ, ਯਾਦ ਸ਼ਕਤੀ ਜਿਹੜੀ ਹੈ ਉਸ ਨੂੰ ਮਿਟਾ ਦਿਓ। Destroy its books, its culture, its history. ਉਹਨਾਂ ਦੀਆਂ ਕਿਤਾਬਾਂ ਖਤਮ ਕਰ ਦਿਓ, ਜੋ ਸਿੱਖ ਰੈਫਰੈਂਸ ਲਾਇਬ੍ਰੇਰੀ ਅੱਧੇ ਲੁੱਟ ਕੇ ਲੈ ਗਏ, ਸਾੜ ਦਿੱਤਾ। Destroy its books, its culture, ਤਹਿਜ਼ੀਬ, ਕਿੱਥੇ ਸਿੱਖਾਂ ਦੀ ਤਹਿਜ਼ੀਬ, ਸਰਬੱਤ ਦਾ ਭਲਾ, ਸ਼ਾਇਸਤਗੀ ਭਲਾ, ਆ ਜੋ ਕੰਜਰਲ Punjab ਦੇ ਵਿੱਚ ਖੜਾ ਕੀਤਾ ਕਲਚਰਲ ਦੇ ਨਾਂ ਥੱਲੇ, ਇਹ ਹੈ ਕਲਚਰ ਨੂੰ ਬਦਲਣਾ।
ਜੀ
ਔਰ ਇਹ ਕਿਵੇਂ ਪੁਲਿਸ ਦੇ ਐਸਪੀ, ਐਸਐਸਪੀ ਪ੍ਰੀਜ਼ਾਈਡ ਕਰਦੇ ਸੀ, ਜਿਸ ਕਿਸਮ ਦੀ ਵਾਹਿਯਾਤੀ ਔਰ ਫੌਸ਼ ਪ੍ਰੋਗਰਾਮ ਸੀ ਸਿੰਗਰ ਖੜੇ ਕੀਤੇ ਆ ਜਿਹੜੇ ਸਾਰੇ ਨੇ। ਹੁਣ ਮੈਂ ਜੇ ਕਹਾਂ ਤਾਂ ਫਿਰ ਆਮ ਆਦਮੀ ਪਾਰਟੀ ਵਾਲੇ ਨਾਰਾਜ਼ ਹੋ ਜਾਂਦੇ ਨੇ। ਜਿਹੜਾ ਗੁਰਪ੍ਰੀਤ ਘੁੱਗੀ ਜਿਹੜਾ ਹੁਣ ਵੜੈਚ ਬਣਿਆ, ਇਹ ਏਐਸਆਈ ਉਸੇ ਹੀ ਵਿੰਗ 'ਚ ਭਰਤੀ ਹੋਇਆ ਸੀ ਜਿਹਦੇ 'ਚ ਪੰਮੀ ਬਾਈ ਇਹ ਸਾਰੇ ਸੀ, ਜਿਹੜੇ ਕੇਪੀ ਗਿੱਲ ਨੇ ਭਰਤੀ ਕੀਤਾ ਸੀ ਕਿ ਵੀ ਜਾਓ Punjab 'ਚ ਹੁਣ ਤੁਸੀਂ ਜਿਹੜਾ ਜੁਝਾਰੂਆਂ ਦਾ ਜਾਂ ਡੁੱਲਾ ਖੂਹ ਜਾਂ ਹੱਕਾਂ ਦੀ ਗੱਲ ਦੀ ਥਾਂ ਤੇ ਆਪਣਾ ਕੰਮ।
ਜੀ
ਚਲੋ ਉਹਨੇ ਜੁਆਇਨ ਕੀਤਾ ਨਹੀਂ ਕੀਤਾ, ਜੇ ਮੰਨ ਲਓ ਜੇ ਉਹਦਾ ਕਹਿਣਾ ਕਿ ਮੈਂ ਨਹੀਂ ਜੁਆਇਨ ਨਹੀਂ ਸੀ ਕੀਤਾ, ਮੇਰਾ ਪਿਓ ਨਹੀਂ ਸੀ ਮੰਨਿਆ, ਇਹ ਵੱਖਰੀ ਗੱਲ ਹੈ।
ਜੀ
ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਵੀ ਉਸ ਪਲਾਨ ਦਾ ਹਿੱਸਾ ਸੀ। ਬੁੱਕਸ ਤੁਸੀਂ ਡਿਸਟਰੋਏ ਕੀਤੀਆਂ, ਲੋਕਾਂ ਦੇ ਉੱਤੇ ਹਮਲਾ ਕੀਤਾ, ਕਲਚਰ ਤਹਿਜ਼ੀਬ ਬਦਲ ਦਿਓ, destroy its books, its culture, its history. ਇਹ ਇਤਿਹਾਸ ਨੂੰ ਹੈ ਕਿ ਜੀ ਬੰਦਾ ਸਿੰਘ ਨੂੰ ਵੈਰਾਗੀ ਬਣਾ ਦਿਓ, ਭਾਈ ਮਤੀ ਦਾਸ ਨੂੰ ਕਹੋ ਜੀ ਇਹ ਤੇ ਛਿੱਬਰ ਬ੍ਰਾਹਮਣ ਸੀ, ਬ੍ਰਾਹਮਣ ਸਭਾ ਮਨਾਏਗੀ, ਹਾਂਜੀ, ਉਹ ਕਸ਼ਮੀਰੀ ਪੰਡਤਾਂ ਦੇ ਨਾਲ ਲੈ ਕੇ ਤੁਰ ਪੋ ਕਿ ਜੀ ਇਹ ਬ੍ਰਾਹਮਣ ਸਭਾ ਚੱਲੀ ਹੈ ਸੀਸਗੰਜ ਤੋਂ ਦਿੱਲੀ, ਇਹ ਦੱਸਣ ਦੇ ਲਈ ਕਿ ਜੀ ਇਹ ਸਾਡਾ ਵਿਰਸਾ ਜਿਹੜਾ ਇਹ ਹਿੰਦੂ ਹੈ, ਇਹ ਤਾਂ ਇਤਿਹਾਸ ਹਿੰਦੂਆਂ ਦੇ।
ਜੀ
ਹੁਣ ਇੱਥੇ ਨਹੀਂ ਵੀ ਉਹਨੂੰ ਮਿਟਾ ਦਿਓ, ਨੈਕਸਟ ਸਟੈਪ ਮਿਲਾਨ ਕੋ, then have somebody Write new books, manufacture a new culture, invent a new history. ਜੋ ਹੋ ਰਿਹਾ ਕਿ ਵੀ ਹੁਣ ਨਵਾਂ ਇਤਿਹਾਸ ਲਿਖਵਾਓ, ਨਵੀਂ ਤਹਿਜ਼ੀਬ। ਆ ਜਿਹੜੀ ਇਹਨਾਂ ਦੀ ਜਿਹੜੀ ਗਲੀਜ਼ ਤਹਿਜ਼ੀਬ ਸੀ, ਉਹ ਉਹਨਾਂ ਨੇ ਸਾਡੀ ਵੀ ਤਹਿਜ਼ੀਬ ਬਣਾ। ਬਾਲੀਵੁੱਡ ਕੀ ਹੈ? ਇਸ ਚੋਂ ਕੀ ਨਿਕਲ ਰਿਹਾ? ਇਹੀ ਤਹਿਜ਼ੀਬ ਹੈ ਜਿਹੜੀ ਬਿਲਕੁਲ ਡੀਜਨਰੇਟ ਹੈ।
ਜੀ।
Before long, the nation will begin to forget what it is and what it was. Before long, ਫਿਰ ਤੁਸੀਂ ਦੇਖੋਗੇ ਵੀ ਹੌਲੀ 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 ਲੋਕ ਭੁੱਲਦੇ ਚਲੇ ਜਾਣਗੇ ਕਿ ਉਹ ਕੀ ਸਨ ਤੇ ਉਹਨਾਂ ਨੂੰ ਕੀ ਬਣਾ ਦਿੱਤਾ ਹੈ। The world around it will forget even faster. ਜਿਹੜਾ ਆਲੇ ਦੁਆਲੇ ਨੇ, ਉਹ ਸਗੋਂ ਉਸ ਤੋਂ ਵੀ ਤੇਜ਼ੀ ਦੇ ਨਾਲ ਭੁੱਲਣਗੇ। The struggle of man against power is the struggle of memory against forgetting. ਇਹ ਹੈ, ਇਹ ਇਹ ਇਹਦੀ ਬਜ਼ ਲਾਈਨ ਹੈ ਕਿ ਅਲਟੀਮੇਟਲੀ ਜਿਹੜੀ ਸਟਰਗਲ ਹੈ ਪਾਵਰ ਦੇ ਨਾਲ, ਉਹ ਸਾਡਾ ਬੰਦਾ ਯਾਦ ਰੱਖਣਾ ਚਾਹੁੰਦਾ ਜਿਨ੍ਹਾਂ ਦੇ ਨਾਲ ਜੋ ਵਾਪਰਿਆ, ਉਹ ਭੁਲਾਉਣਾ ਚਾਹੁੰਦੇ ਨੇ।
ਜੀ।
ਔਰ ਜੇ ਅੱਜ ਤੱਕ ਤਿੰਨ ਹਜ਼ਾਰ ਸਾਲ 'ਚ ਯਹੂਦੀਆਂ ਨੇ ਪਾਸਓਵਰ ਨਹੀਂ ਭੁਲਾਇਆ, ਇਸਲਾਮ ਨੇ ਕਦੇ ਕਰਬਲਾ ਦਾ ਮੈਦਾਨ ਨਹੀਂ ਭੁੱਲਿਆ। ਜਿਸ ਦਿਨ ਕਰਬਲਾ ਭੁੱਲੇਗਾ, ਉਸ ਦਿਨ ਇਸਲਾਮ ਦੀ ਜਿਹੜੀ ਉਹਦੇ ਵਿੱਚ ਜਿਹੜੀ ਡਾਇਨਾਮਿਜ਼ਮ ਹੈ, ਉਹ ਖਤਮ ਹੋ ਜਾਏਗਾ। ਔਰ ਐਵੇਂ ਨਹੀਂ ਕਿਹਾ ਅਲਾਮਾ ਇਕਬਾਲ ਨੇ ਕਿ ਇਸਲਾਮ ਜ਼ਿੰਦਾ ਹੋਤਾ ਹੈ ਹਰ ਕਰਬਲਾ ਕੇ ਬਾਅਦ। ਅਸੀਂ ਬੀਤੇ ਦੇ ਘੱਲੂਘਾਰੇ ਨਹੀਂ ਸੀ ਭੁੱਲੇ, ਨਾ ਵੱਡਾ ਨਾ ਛੋਟਾ। ਉਹਦੇ ਚੋਂ ਸਾਡਾ ਰਾਜ ਨਿਕਲਿਆ ਸੀ, ਉਹਦੇ ਚੋਂ ਸਾਡੀ ਪੋਲੀਟੀਕਲ ਪਾਵਰ ਨਿਕਲੀ ਸੀ। ਪਰ ਅਸੀਂ ਕਿਉਂ ਜੂਨ ਚੁਰਾਸੀ, ਨਵੰਬਰ ਚੁਰਾਸੀ ਔਰ ਇੱਕ ਜਨਰੇਸ਼ਨ ਨੂੰ ਭੁੱਲ ਰਹੇ ਹਾਂ? ਜਦੋਂ ਅਸੀਂ ਭੁੱਲਾਂਗੇ, ਫਿਰ ਅਸੀਂ ਗੁਲਾਮ ਉਦੋਂ ਹੋਵਾਂਗੇ। ਜਿਵੇਂ ਉਹਨੇ ਕਿਹਾ ਕਿ ਵੀ ਜਿਹੜੀ ਸਟਰਗਲ ਹੈ, struggle of man against power is the struggle of memory against forgetting. ਔਰ ਇਸ ਆਰਟੀਕਲ 'ਚ ਜਿਹੜਾ ਨਾਰਥ ਈਸਟ ਦਾ ਹੈ, ਉਹਦੀ ਬਿਗਨਿੰਗ ਵੀ ਉਹਨਾਂ ਨੇ ਇਹੀ ਕੀਤੀ: "In the ever growing pantheon of Indian nationalist freedom fighters, when there are no more so-called forgotten heroes to add to the list, it becomes necessary to manufacture them."
ਜੀ।
ਇਹ ਹੁਣ ਉੱਤਰ ਪੂਰਬ ਦੀ ਗੱਲ ਹੋ ਰਹੀ ਹੈ ਕਿ ਬਈ ਉੱਥੋਂ ਕੋਈ india ਦੇ ਲਈ ਖਲੋਣ ਵਾਲਾ, ਕਿ india ਨੂੰ ਤਾਂ ਮੰਨਦਾ ਹੀ ਨਹੀਂ ਕਦੇ, ਉਹ ਤਾਂ ਲੜ ਰਹੇ ਨੇ india ਨਾਲ। ਪਰ ਹੁਣ ਇਹਨਾਂ ਨੇ ਕੀ ਕੀਤਾ ਕਿ ਜੀ ਉਹਨਾਂ ਦੇ ਜਿਹੜੇ ਯੋਧਿਆਂ ਨੇ ਬ੍ਰਿਟਿਸ਼ ਦੇ ਖਿਲਾਫ ਲੜਾਈ ਲੜੀ ਸੀ, ਉਹਨੂੰ ਵੀ ਜਿਹੜਾ ਫੋਰਗੋਟਨ ਹੀਰੋ india ਦੇ ਬਣਾ ਕੇ ਛੱਬੀ ਜਨਵਰੀ ਦੀ ਲਿਸਟ ਸ਼ਾਮਲ ਕਰ ਦਿੱਤਾ ਹੈ। This was apparent when the Indian government decided to include legendary Mizo hero Pasaltha Khuangchera, who in eighteen ninety had tried to resist a British invasion in present-day Mizoram, in the list of Northeastern freedom fighters to be honored by the center on Independence Day. ਉਹਨਾਂ ਨੇ ਕਿਹਾ ਜੀ ਆ ਜਿਹੜਾ ਹੀਰੋ ਹੈ, ਇਹ ਲੜਿਆ ਬ੍ਰਿਟਿਸ਼ਰਸ ਦੇ ਖਿਲਾਫ ਸੀ ਅਠਾਰਾਂ ਸੌ ਨੱਬੇ ਚ, ਉਹਨੂੰ ਇਹ ਇੰਡੀਪੈਂਡੈਂਸ ਡੇ ਤੇ ਉਹ ਹੀਰੋ ਦਾ ਦਰਜਾ ਦੇਣਾ ਚਾਹੁੰਦੇ ਨੇ ਕਿ ਜਿਹੜਾ india ਲਈ ਲੜਿਆ।
ਜੀ।
This is part of National Democratic Alliance government's plan to have union ministers visit sites associated with forgotten heroes of India's struggle for independence from British. ਉਹਨਾਂ ਨੇ ਇੱਕ ਮਿਨਿਸਟਰ ਨੂੰ ਕਿਹਾ ਕਿ ਜੀ ਤੂੰ ਉੱਥੇ ਜਾ ਔਰ ਇਹ forgotten hero ਨੇ ਉੱਤਰ ਪੂਰਬ ਦੇ, ਉਹਨਾਂ ਨੂੰ ਲੈ ਆਈਏ।
Khuangchera was to be honored posthumously in a public ceremony in Mizoram's Ailawng village attended by Union Minister of State for Railways Rajan Gohain. ਇਹਨੇ ਰਾਜਨ ਨੇ ਉੱਥੇ ਜਾ ਕੇ ਉਹਨਾਂ ਨੂੰ ਆਨਰ ਕਰਨਾ ਸੀ।
ਜੀ।
Mizos were not amused. ਹੁਣ ਮੀਜ਼ੋਜ਼ ਨੂੰ ਇਸ ਗੱਲ ਦੀ ਸਮਝ ਆਈ ਵੀ ਇਹ ਅਸੀਂ ਤਾਂ ਇਹਨਾਂ ਦੇ ਖਿਲਾਫ ਹੀ ਲੜ ਰਹੇ ਹਾਂ ਤੇ ਜਿਹੜਾ ਅੰਗਰੇਜ਼ਾਂ ਦੇ ਖਿਲਾਫ ਲੜਨ ਵਾਲਾ ਉਹਨੂੰ india ਦਾ ਹੀਰੋ ਬਣਾ ਰਹੇ ਨੇ। To register their protest, they assembled in thousands and blocked roads leading to Aiwang till Gohain cancelled the public ceremony and agreed to only privately pay his respects at Khuangchera's grave. ਉਹਦੀ ਕਬਰ ਤੇ ਜਾ ਕੇ ਇਹਨਾਂ ਨੇ ਲੱਖਾਂ ਲੋਕ ਇਕੱਠੇ ਕਰਨੇ ਸੀ ਤੇ ਲੱਖਾਂ ਅਦਰਵਾਈਜ਼ ਇਕੱਠੇ ਹੋ ਗਏ। ਉਹਨਾਂ ਨੇ ਕਿਹਾ ਵਾਪਸ ਮੋੜ, ਇਹਦਾ ਕੋਈ ਸਬੰਧ ਨਹੀਂ ਹੈ ਤੁਹਾਡੇ india ਉਂਡੀਆ ਨਾਲ।
ਜੀ
ਉਹਨੇ ਕੈਂਸਲ ਕੀਤੀ ਵਿਜ਼ਿਟ ਤੇ ਪ੍ਰਾਈਵੇਟਲੀ ਉਹਦੀ ਕਬਰ ਤੇ ਜਾ ਕੇ ਫੁੱਲ ਰੱਖ ਕੇ ਆ ਗਿਆ। ਸੋ ਇਹ ਜਿਹੜਾ ਆਪਣਾ ਹੀਰੋ ਇਹਨਾਂ ਨੇ ਬਣਾਉਣਾ ਸੀ। The N D A's Forgotten Hero Yatra was thus botched primarily because Khuangchera is not forgotten. ਉਹ ਇਸ ਲਈ ਹੋਇਆ ਵੀ ਲੋਕਾਂ ਨੂੰ ਪਤਾ ਹੈ ਕਿ ਖੁਆਂਗਚੇਰਾ ਕਿਹਦੇ ਲਈ ਖਲੋਤਾ ਹੈ। Mizos remember exactly who he was and more imp- importantly who he was not. ਕਿ ਮਿਜ਼ੋਆਂ ਨੂੰ ਪਤਾ ਹੈ ਵੀ ਉਹ ਕੌਣ ਸੀ ਔਰ ਉਹ ਕੌਣ ਨਹੀਂ ਹੈ। ਫਿਰ ਉਹਨਾਂ ਨੇ ਖੁਆਂਗਚੁਆ ਦੀ ਹਿਸਟਰੀ ਦਿੱਤੀ ਹੈ ਕਿ ਵੀ ਕਿਨੇ ਕਿਵੇਂ ਉਹਨੇ Khuangchera was no Indian freedom fighter. There is no evidence to suggest that he had any fraternal feelings towards India as a whole or that he wanted Mizo or Zo country to be ruled from New Delhi. ਉਹ ਕੋਈ ਇੰਡੀਅਨ ਨਹੀਂ ਸੀ, ਨਾ ਹੀ ਉਹਦੀ ਕਦੇ ਚਾਹਤ ਸੀ ਕਿ ਵੀ ਇਹ ਦਿੱਲੀ 'ਚ ਬੈਠ ਕੇ ਸਾਡੇ ਤੇ ਰਾਜ ਕਰਨਗੇ। While others from the so-called Indian mainland wanted to own him after the sudden discovery of his resistance against British invasion, Mizoram's two biggest student organizations, Mizo Students Union and Mizo Zirlai Pawl, comprising those who have always known about Khuangchera, issued a joint statement stating whatever Mizo was already aware of. ਇਹ ਜਿਹੜੀ ਸਾਰਾ ਕੈਂਸਲ ਕਰਕੇ ਇਹਨਾਂ ਦੀ ਪਲਾਨ ਅਨਡੂ ਕੀਤੀ, ਉਹ ਸਟੇਟਮੈਂਟ ਉਹਨਾਂ ਨੇ ਦਿੱਤੀ ਸਟੂਡੈਂਟ ਆਰਗੇਨਾਈਜੇਸ਼ਨਸ ਨੇ।
ਜੀ
Khungchera didn't die for India but for the Mizo people. ਵੀ ਇਹਨੂੰ ਹੀਰੋ ਬਣਾਉਣ ਦੀ ਉੱਥੇ ਲੋੜ ਨਹੀਂ ਹੈ ਕਿ ਜੀ ਅਸੀਂ ਆਨਰ ਕਰਨਾ india ਦਾ, ਉਹ ਤੁਹਾਡੇ ਲਈ ਨਹੀਂ ਮਰਿਆ, ਉਹ ਮੀਜ਼ੋਆਂ ਦੇ ਲਈ ਮਰਿਆ। Pasaltha Khuangchera and all other warriors that fought the British were not Indians and they didn't fight for India's freedom. ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਜਾਂ ਸਿੱਖ ਰਾਜ ਜਾਂ ਅਠਾਰਵੀਂ ਸਦੀ ਦੇ ਸਿੱਖਾਂ ਨੂੰ ਭਾਰਤ ਦੀ ਆਜ਼ਾਦੀ ਲਈ, ਭਾਰਤ ਨਾਲ ਕਿ ਭਾਰਤ ਐਗਜ਼ਿਸਟ ਹੀ ਨਹੀਂ ਸੀ ਕਰਦਾ।
ਜੀ।
ਹੁਣ ਜੇ ਐਗਜ਼ਿਸਟ ਕਰਦਾ ਹੁੰਦਾ ਤੇ ਫਿਰ ਸ਼ਾਹ ਮੁਹੰਮਦ ਇਹ ਨਾ ਕਹਿੰਦਾ ਜੰਗ ਹਿੰਦ Punjab ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਤੁਹਾਡਾ ਹਿੰਦੁਸਤਾਨ ਜਿਹੜਾ india ਕਹਿੰਦੇ ਹੋ, ਉਹ ਤਾਂ ਉਦੋਂ ਵੀ Punjab ਨੂੰ ਗੁਲਾਮ ਬਣਾਉਣ ਦੇ ਆਇਆ। ਔਰ ਮੈਂ ਵਾਰਿਸ ਸ਼ਾਹ ਦੀ ਹੀਰ ਨੂੰ ਕੋਟ ਕੀਤਾ ਸੀ ਕਿ ਵੀ ਹੀਰ ਦੀਆਂ ਅੱਖਾਂ 'ਚ ਸੁਰਮਾ ਇਵੇਂ ਫੱਬਦਾ ਜਿਵੇਂ ਹਿੰਦ ਤੇ ਚੜ੍ਹਿਆ ਕਟਕ Punjab ਦਾ ਜੀ, ਕਿ ਜਿਵੇਂ Punjab ਦੀ ਫੌਜ ਹਿੰਦੁਸਤਾਨ ਤੇ ਚੜ੍ਹਾਈ ਕਰ ਰਹੀ।
ਜੀ
ਹੁਣ ਜੇ ਇਹ ਦੋ ਐਂਟੀਟੀਜ਼ ਅੱਡ ਅੱਡ ਨਹੀਂ ਹੁੰਦੀਆਂ ਤੇ ਹੀਰ ਰਾਂਝਾ ਵਾਰਿਸ ਸ਼ਾਹ ਹੀਰ ਲਿਖ ਰਿਹਾ ਤੇ ਉਹਨੂੰ Punjab ਦਾ ਮਾਣ ਹੈ ਕਿ ਵੀ ਇਹ Punjab ਦਾ ਕਟਕ ਜਿਹੜਾ ਚੜ੍ਹਿਆ ਹਿੰਦ ਤੇ ਕਟਕ Punjab ਦਾ ਜੀ, ਤੇ ਜੰਗ ਹਿੰਦ Punjab ਦਾ ਹੋਣ ਲੱਗਾ। ਸੋ ਇਹ ਐਗਜ਼ੈਕਟਲੀ ਜਿਵੇਂ ਸਾਡਾ ਕੋਈ ਲਾਗਾ ਦੇਗਾ ਨਹੀਂ india ਜਾਂ ਇਹਨਾਂ ਦੀ ਹਿਸਟਰੀ ਨਾਲ, ਤੇ ਇਹ ਸਾਨੂੰ ਜਿਹੜਾ ਉਹ ਬਣਾ ਰਹੇ ਨੇ ਕਿ ਸਭ ਹਰੀ ਸਿੰਘ ਨਲੂਆ ਕੋਟ ਕਰਨਗੇ, ਦੂਜਾ ਹੋਏਗਾ, ਉਹ ਜਿਵੇਂ ਸਾਰਾ ਉਹ ਹਿੰਦੂ ਇਤਿਹਾਸ ਦੇ ਨਾਲ ਜੋੜ ਕੇ।
ਜੀ
ਤੇ ਇਹਨਾਂ ਨੇ ਕਿਹਾ ਜੀ ਉਹਦਾ ਕੋਈ ਲਾਗਾ ਦੇਗਾ ਨਹੀਂ। They were Pasaltha Khuangchera and all other warriors that fought the British were not Indians and they didn't fight for India's freedom. ਉਹ ਕੋਈ ਭਾਰਤ ਦੀ ਆਜ਼ਾਦੀ ਲਈ ਨਹੀਂ ਲੜੇ। They were the defenders of the Zo country from the invading and occupying force and therefore should not be counted among the freedom fighters for Indian independence. ਉਹ ਆਪਣੇ ਮੁਲਕ ਨੂੰ ਅੰਗਰੇਜ਼ਾਂ ਤੋਂ ਡਿਫੈਂਡ ਕਰਨ ਦੇ ਲਈ ਲੜੇ, ਜਿਵੇਂ Punjab ਦੇ ਲੋਕ ਸਿੱਖ ਮੁਸਲਮਾਨ ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ ਹੱਲੇ ਤਿੰਨ ਫਰੰਗੀ ਦੇ ਤੋੜ ਸੁੱਟੇ। ਉਹ ਆਪਣੀ ਧਰਤੀ ਦੀ ਆਜ਼ਾਦੀ ਲਈ ਲੜੇ। ਕੋਈ ਗੰਗਾ ਜਮਨਾ ਇਹ ਤਾਂ ਹਮਲਾਵਰ ਸੀ, ਕਈ ਕੋਟ ਚੜ੍ਹੇ ਪੂਰਬੀ ਦੱਖਣੀ ਜੀ, ਇਹ ਪੂਰਬੀ ਦੱਖਣੀ ਇਹ ਤਾਂ ਹਮਲਾਵਰ ਸੀ।
ਜੀ
ਉਹਨਾਂ ਨੇ ਕਿਹਾ ਉਹ ਬਿਲਕੁਲ during that time Khuangchera or any Mizo didn't know anything about India, let alone fight for its freedom. ਉਹ ਕਹਿੰਦਾ ਉਹਦੀ ਆਜ਼ਾਦੀ ਲਈ ਕੀ ਲੜਨਾ, ਉਹਨੂੰ ਪਤਾ ਵੀ ਨਹੀਂ ਸੀ ਕੋਈ india ਵੀ ਹੁੰਦਾ।
ਜੀ
india ਦਾ ਬ੍ਰਿਟਿਸ਼ ਨੇ ਕ੍ਰੀਏਟ ਕੀਤਾ ਇੱਕ ਜੀਓਗ੍ਰਾਫਿਕਲੀ ਐਡਮਿਨਿਸਟ੍ਰੇਟਿਵ ਯੂਨਿਟ ਬਣਾ ਕੇ। Our respected hero is being wrongly portrayed. ਤੁਸੀਂ ਸਾਡੇ ਹੀਰੋ ਦਾ ਅਪਮਾਨ ਕਰ ਰਹੇ ਹੋ। Khuangchera fought against British expansion and occupation of Zo country, not for the freedom of India. So ਇਹ ਹੈ ਜਿਹੜੀਆਂ ਜਿਹੜੇ ਲੋਕ ਜਾਗਰੂਕ ਹੁੰਦੇ ਨੇ, ਕੌਮਾਂ ਜਾਗਦੀਆਂ ਹੁੰਦੀਆਂ ਨੇ, ਉਹ ਜਿਹੜੇ ਹੁਣ ਉਹਦੇ ਚ ਨੇ ਇੱਕ ਥਾਂ ਕਿਹਾ, having lost their independence as recently as eighteen ninety, ਅਠਾਰਾਂ ਸੌ ਨੱਬੇ ਚ ਅੰਗਰੇਜ਼ਾਂ ਦੇ ਖਿਲਾਫ ਇਹ ਹੀਰੋ ਲੜਿਆ।
ਜੀ
The memories of the erstwhile sovereign Mizo people must have been fresh during their repeated post nineteen forty-seven revolts. ਉਹਨਾਂ ਨੇ ਕਿਹਾ ਜੀ ਸੰਤਾਲੀ ਤੋਂ ਬਾਅਦ ਇਹ ਜਿਹੜੇ ਖਲੋਤੇ ਸਤਵੰਜਾ ਸਾਲ ਪਹਿਲਾਂ ਦਾ ਜਿਹੜਾ ਹੀਰੋ ਬ੍ਰਿਟਿਸ਼, ਉਹਦੀਆਂ ਮੈਮਰੀਜ਼ ਜ਼ਿਆਦਾ ਜਿਹੜੀਆਂ ਨੇ ਤਾਜ਼ਾ ਸੀ ਉਹਨਾਂ ਦੇ ਮਾਈਂਡ 'ਚ, ਇਸ ਲਈ ਉਹ ਇੰਡੀਅਨ ਸਟੇਟ ਦੇ ਖਿਲਾਫ ਵੀ ਮੀਜ਼ੋ ਲੜੇ ਔਰ ਲੜ ਰਹੇ ਨੇ। The Indian Air Force repeatedly air bombed Aizawl and other parts of present day Mizoram in nineteen sixty-six. ਹੁਣ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਭਾਰਤੀ ਏਅਰ ਫੋਰਸ ਜਿਵੇਂ ਅੱਜ ਡਰੋਨ ਯੂਜ਼ ਕਰ ਰਹੇ ਨੇ ਅਖੌਤੀ ਨਕਸਲਾਈਟਸ ਦੇ ਖਿਲਾਫ, ਇਹਨਾਂ ਦੇ ਖਿਲਾਫ ਉੱਨੀ ਸੌ ਛਿਆਹਠ ਦੇ ਵਿੱਚ ਹਵਾਈ ਬੰਬ ਸੁੱਟਦੇ ਰਹੇ ਨੇ ਇਹਨਾਂ ਮੀਜ਼ੋਆਂ ਦੇ ਖਿਲਾਫ, ਕਿਉਂਕਿ ਉਹ ਭਾਰਤ ਦੀ ਗੁਲਾਮੀ ਉਹਨਾਂ ਨੇ ਨਹੀਂ ਕਬੂਲੀ। In short, the air force bombed humans that it considered to be its own citizens. ਇਹ ਬਿਲਕੁਲ ਇਵੇਂ ਹੀ ਹੈ ਕਿ ਜੇ ਸਿੱਖ ਤੁਹਾਡੇ ਸਿਟੀਜ਼ਨ ਨੇ, ਤੁਹਾਡੇ ਹਿੱਸਾ ਨੇ, ਹਾਂ, ਇਸੇ ਲਈ ਤੁਸੀਂ ਉਹਨਾਂ ਦੇ ਗੁਰਧਾਮ ਨੂੰ, ਪ੍ਰਾਣ ਪਿਆਰੀ ਥਾਂ ਨੂੰ ਟੈਂਕਾਂ ਤੋਪਾਂ ਨਾਲ ਉਡਾਇਆ, ਬੰਬ ਮਾਰੇ, ਤੁਸੀਂ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ, ਕਿਉਂਕਿ ਤੁਹਾਡੇ ਨੇ ਉਹ।
ਜੀ ਜੀ
ਉਹਨੇ ਕਿਹਾ ਕਿ ਜਿਨ੍ਹਾਂ ਮੀਜ਼ੋ ਨੂੰ ਆਪਣਾ ਕਹਿੰਦੇ ਨੇ, ਕਿਉਂਕਿ ਇਹੀ ਪਾਰਟ ਜਿਹੜਾ ਹੈ, ਅਲਟੀਮੇਟਲੀ ਜਿਹੜੀ ਗੱਲ ਮਿਲਾਨ ਕੁੰਦਰਾ ਤੋਂ ਸ਼ੁਰੂ ਹੋਈ ਸੀ ਕਿ ਜਦੋਂ ਤੱਕ ਸਾਨੂੰ ਯਾਦ ਰਹੇਗਾ ਕੀ ਕੀਤਾ, ਕੋਈ ਗੁਲਾਮ ਨਹੀਂ ਬਣਾ ਸਕਦਾ। Kongcheira is also not the only case where tags such as Indian freedom fighter drilled into Indian citizens by official textbooks and narratives and repeated ad nauseum failed to capture complex past realities. ਉਹਨਾਂ ਨੇ ਕਿਹਾ ਜੀ ਇਹ ਜਿਹੜੀਆਂ ਪਿੱਛੇ ਦੀਆਂ ਬੜੀਆਂ ਉਲਝੀਆਂ ਹੋਈਆਂ ਰਿਐਲਿਟੀਜ਼ ਨੇ, ਇਹ ਇਹਨਾਂ ਨੂੰ ਇੰਡੀਅਨ ਬਣਾ ਕੇ ਆਪਣੀਆਂ ਟੈਕਸਟ ਬੁੱਕਸ ਰਾਹੀਂ ਇਸ ਕਿਸਮ ਦਾ ਕੰਮ ਕਰ ਰਹੇ ਨੇ। ਫਿਰ ਉਹਨਾਂ ਨੇ ਹੋਰਨਾਂ ਦਾ ਵੀ ਜ਼ਿਕਰ ਕੀਤਾ ਹੈ ਔਰ ਇਹਦੇ 'ਚ ਇੱਕ ਥਾਂ ਤੇ ਜਾ ਕੇ ਉਹਨਾਂ ਨੇ, ਇਹਦੇ 'ਚ ਮੈਨੂੰ ਵੀ ਬਹੁਤਿਆਂ ਦਾ ਪਤਾ ਨਹੀਂ ਸੀ ਕਿ ਵੀ ਕਿਹੜੇ ਲੋਕ ਨੇ ਜਿਹੜੇ ਅੰਗਰੇਜ਼ਾਂ ਦੇ ਖਿਲਾਫ ਆਪਣੀ ਆਜ਼ਾਦੀ ਦੇ ਲਈ ਲੜੇ ਤੇ ਉਹਨਾਂ ਨੂੰ ਇਹ ਹੁਣ ਆਪਣੇ ਖਾਤੇ 'ਚ ਪਾ ਲੈਣ। ਉਹਦੇ 'ਚ ਉਹਨਾਂ ਨੇ ਕਿਹਾ, "Uprising like that of tribes of Chuars in West Bengal." ਇਹ ਪੱਛਮੀ ਬੰਗਾਲ ਦੇ ਚੁਆਰਸ ਬ੍ਰਿਟਿਸ਼ ਦੇ ਖਿਲਾਫ ਲੜੇ, ਕਿਉਂਕਿ ਇਹ ਵੀ ਇੱਕ ਸੋਵਰਨ ਕਿਸਮ ਦੇ ਲੋਕ।
ਜੀ
Santhals in present day Jharkhand, Jharkhand ਦੇ ਵਿੱਚ ਸੰਥਲਸ ਲੋਕ। Kolos and Mundos Chota Nagar, Chota Nagpur, ਇਹ ਟ੍ਰਾਈਬਲ ਨੇ। And Palakarars, Polygars in Tamil Nadu were as much for freedom from British as they were freedom from other Indian natives, many of whom constitute the present Indian ruling class. ਕਿ ਇਹ ਦੋਨੋਂ ਪਾਸੇ, ਇੱਕ ਪਾਸੇ ਬ੍ਰਿਟਿਸ਼ ਦੇ ਖਿਲਾਫ ਲੜੇ ਔਰ ਜਿਹੜੇ ਅੱਜ india ਚ ਤੇ ਰੂਲ ਕਰਦੇ ਨੇ ਉਹਨਾਂ ਦੇ ਖਿਲਾਫ ਜਿਹੜੇ ਨੇ ਉਹ ਲੜੇ ਖਲੋਤੇ। ਔਰ ਉਹਨਾਂ ਨੇ ਕਨਕਲੂਡ ਕੀਤਾ, "Official history text books want to expand the idea of Indian nationalist movement far back in time and stretch it in terms of geographical space to suit present political needs." ਕਿ ਇਹ ਖਾਮਖਾ ਦਾ ਇਤਿਹਾਸ ਬਣਾ ਰਹੇ ਨੇ ਤਾਂ ਕਿ ਇਹਨਾਂ ਨੂੰ ਇਹ ਹਿੰਦੂਤਵਾ ਦੇ ਇਸ ਖਾਨੇ ਦੇ ਵਿੱਚੋਂ ਫਿੱਟ ਹੋਏ।
ਜੀ
ਇਹ ਜਿਹੜਾ ਪਾਰਟ ਹੈ, ਇਸ ਨੂੰ ਹੀ ਉਹਨੇ ਬਿਗਨਿੰਗ ਦੇ ਵਿੱਚ ਕਿਹਾ ਕਿ ਵੀ airbrushing the past and whitewashing the present. ਔਰ ਮੈਂ ਕਿਹਾ ਵੀ ਇੱਕ ਇਕੱਲੀ ਕਹਾਣੀ ਮਿਜ਼ੋਆਂ ਦੀ ਨਹੀਂ ਹੈ ਜਾਂ ਉਹਨਾਂ ਦੇ ਦੂਸਰੇ ਹੀਰੋਆਂ ਦੀ ਨਹੀਂ ਹੈ, ਇਹ ਸਾਡੇ ਖਿੱਤੇ 'ਚ ਵੀ ਇਹੀ ਹਿਸਟਰੀ ਦੁਹਰਾਈ ਜਾ ਰਹੀ ਹੈ। ਮੈਮਰੀ ਅਗੇਂਸਟ ਫੋਰਗੇਟਿੰਗ, ਅਸੀਂ ਭੁੱਲ ਰਹੇ ਹਾਂ ਔਰ ਇਹ ਪਾਵਰ ਜਿਹੜੀ ਹੈ ਉਹ ਭੁਲਾਣਾ ਚਾਹੁੰਦੀ ਹੈ। ਅਸੀਂ ਭੁੱਲ ਰਹੇ ਹਾਂ ਔਰ ਜੇ ਅਸੀਂ ਭੁੱਲ ਗਏ, ਜੇ ਢੱਠਾ ਅਕਾਲ ਤਖਤ ਸਾਡੀਆਂ ਯਾਦਾਂ ਚੋਂ ਨਿਕਲ ਗਏ, ਜੇ ਤੋਪਾਂ ਦੇ ਪੈਂਦੇ ਗੋਲੇ, ਜੇ ਹਰਮੰਦਰ ਸਾਹਿਬ ਤੇ ਸੈਂਕੜਿਆਂ ਗੋਲੀਆਂ ਦੇ ਨਿਸ਼ਾਨ, ਜੇ ਸਾਨੂੰ ਸੁੱਤਿਆਂ ਹਰਮੰਦਰ ਸਾਹਿਬ ਦੀ ਪਰਕਰਮਾ 'ਚ ਟੈਂਕਾਂ ਦੀ ਆਵਾਜ਼ ਜਿਹੜੀ ਆ ਉਹ ਭੁੱਲ ਗਈ, ਫਿਰ ਸਾਡਾ ਉਹੀ ਹਾਲ ਹੋਏਗਾ ਜੋ ਫਿਰ ਭੁੱਲਿਆਂ ਲੋਕਾਂ ਦਾ ਹੁੰਦਾ ਕਿ ਤੁਹਾਡੀ ਹੋਂਦ ਮਿਟ ਜਾਂਦੀ ਹੈ, ਤੁਹਾਡਾ ਇਤਿਹਾਸ ਮਿਟ ਜਾਂਦਾ।
ਜੀ
ਔਰ ਇਹ ਸਰ ਕਪੂਰ ਸਿੰਘ ਸਕਾਲਰ ਬੜੇ ਵੱਡੇ ਸਾਡੇ ਹੋਏ ਨੇ, ਉਹਨਾਂ ਨੇ ਕਿਹਾ ਵੀ ਇਹ ਸਾਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ ਵੀ ਅਸੀਂ ਜਾ ਨਹੀਂ ਸਕਦੇ। ਜਿਹੜਾ ਸਮੇਂ ਦੇ ਹਾਣ ਦਾ ਨਹੀਂ ਹੋਏਗਾ, ਉਹ ਹਿਸਟਰੀ ਦੀ ਡਸਟ ਜਿਹੜੀ ਹੈ ਉਹਨਾਂ ਨੂੰ ਜਿਹੜੀ ਹੈ ਉਹ ਆਪਣੇ ਚ ਸਮੋ ਲੈਂਦੀ ਹੈ। ਔਰ ਇਹੀ ਇਸ ਵੇਲੇ ਸਾਡਾ ਕ੍ਰਾਈਸਿਸ ਹੈ ਮੈਮਰੀ ਅਗੇਂਸਟ ਫੋਰਗੇਟਿੰਗ।
ਜੀ, ਪਹਿਲਾ ਟੌਪਿਕ ਹੈ ਜੀ।
ਸੋ ਇਹ ਸਾਡਾ ਅੱਜ ਦਾ ਪਹਿਲਾ ਤੁਹਾਡਾ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.